ਸਾਥੀਓ, ਗੱਲ ਕਰਾਂਗੇ ਅੱਜ 21 ਅਗਸਤ ਦੀ, ਜਿੱਥੇ ਜਿਹੜਾ ਮਾਣਯੋਗ ਸੁਪਰੀਮ ਕੋਰਟ ਨੇ ਫੈਸਲਾ ਜਿਹੜਾ ਰਿਜ਼ਰਵੇਸ਼ਨ ਦਾ ਜਿਹੜਾ ਮੁੱਦਾ ਚੱਲਦਾ, ਉਹਦੇ ਤੇ ਜੋ ਦਿੱਤਾ ਸੀ, ਉਸ ਫੈਸਲੇ ਨੂੰ ਚੈਲੰਜ ਕਰਨ ਦੇ ਲਈ ਜਿਹੜਾ ਆ ਜ਼ਿਆਦਾਤਰ ਮੈਂ ਕਹਿ ਸਕਦਾ ਕਿ ਆਦੀਵਾਸੀ ਸਮਾਜ ਤੇ ਜਿਹੜਾ ਆ ਬਹੁਜਨ ਸਮਾਜ ਪਾਰਟੀ, ਉਹ ਜਿਹੜੇ ਆ ਉਹ ਮੈਦਾਨ ਦੇ ਵਿੱਚ ਨਿਕਲੇ, ਮੈਦਾਨ ਵਿੱਚ ਨਿੱਤਰੇ, ਜਿਨ੍ਹਾਂ ਨੇ ਵਿਰੋਧ ਪ੍ਰਗਟ ਕੀਤਾ। ਅੱਛਾ, ਉਹ ਫੈਸਲਾ ਜਿਹੜਾ ਆ, ਉਹਨੂੰ ਹਟ ਕੇ ਮੈਂ ਥੋੜ੍ਹੀ ਗੱਲ ਕਰਨਾ ਚਾਹੁੰਦਾ ਕਿ ਬਿਲਕੁਲ ਮੈਂ ਵੀ ਕਈ ਗੱਲਾਂ ਨਾਲ ਸਹਿਮਤ ਹਾਂ ਕਿ ਰਿਜ਼ਰਵੇਸ਼ਨ ਸਭ ਨੂੰ ਨਹੀਂ ਮਿਲਣੀ ਚਾਹੀਦੀ ਤੇ ਕਿਹਨਾਂ ਨੂੰ ਮਿਲਣੀ ਚਾਹੀਦੀ ਹੈ, ਦੋ ਗੱਲਾਂ ਆ। ਮੈਂ ਕਹਿੰਦਾ ਵੀ ਇੱਥੇ ਮੁੜ ਵਿਚਾਰ ਚਲੋ ਠੀਕ ਆ, ਕਰਨੀ ਚਾਹੀਦੀ ਹੈ ਵੀ ਜਿਹਨਾਂ ਨੂੰ ਪਹਿਲਾਂ ਤੋਂ ਰਿਜ਼ਰਵੇਸ਼ਨ ਮਿਲਦੀ ਆਉਂਦੀ ਆ, ਉਹ ਹਾਂ ਇਹ ਸਾਰਾ ਕੁਛ ਥਾਲੀ 'ਚ ਪਰੋਸਿਆ ਖਾ ਰਹੇ ਆ ਤੇ ਉਹਨਾਂ ਨੂੰ ਪਤਾ ਹੀ ਨਹੀਂ ਕਿ ਰਿਜ਼ਰਵੇਸ਼ਨ ਹੈ ਕੀ ਚੀਜ਼, ਕਿਵੇਂ ਮਿਲੀ ਸੀ, ਕਿਹਨੇ ਦਵਾਈ ਸੀ, ਕਿਹਨੇ ਸੰਘਰਸ਼ ਕੀਤਾ ਸੀ। ਨੰਬਰ 2 ਤੇ ਹੁਣ ਮੁੱਦੇ ਤੇ ਆਉਣਾ ਖਾਸ। ਪੰਜਾਬ ਦੇ ਵਿੱਚ, ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਮੈਨੂੰ ਸ਼ੱਕ ਆ ਕਿ 39, 39 ਦੇ ਕਰੀਬ ਕਾਸਟ ਆ ਜਿਹੜੀਆਂ ਰਿਜ਼ਰਵੇਸ਼ਨ ਦਾ ਫਾਇਦਾ ਲੈ ਰਹੀਆਂ, ਪਰ ਸੜਕਾਂ ਤੇ ਹਮੇਸ਼ਾ ਮੈਂ ਨਿਕਲਦੀਆਂ ਦੇਖੀਆਂ ਸਿਰਫ ਦੋ ਕਾਸਟ, ਇੱਕ ਬਾਲਮੀਕ ਭਾਈਚਾਰਾ ਤੇ ਇੱਕ ਜਿਹੜਾ SC ਭਾਈਚਾਰਾ, ਜਾਣੀ ਕਿ ਰਵਿਦਾਸੀਆ ਭਾਈਚਾਰਾ। ਇਹ ਦੋ ਭਾਈਚਾਰੇ ਆ ਜਿਹੜੇ ਆ ਰਿਜ਼ਰਵੇਸ਼ਨ ਦੇ ਲਈ ਲੜਦੇ ਰਹੇ, ਖੜਦੇ ਰਹੇ, ਅੜਦੇ ਰਹੇ, ਠੀਕ ਹੈ। ਇਹਨਾਂ ਦੋਨਾਂ ਕਾਸਟਾਂ ਨੂੰ ਤਾਂ ਬਿਲਕੁਲ ਚਾਹੀਦਾ ਹੈ ਰਿਜ਼ਰਵੇਸ਼ਨ ਦੀ, ਇਹਨਾਂ ਨੂੰ ਗੱਲ ਵੀ ਕਰਨੀ ਚਾਹੀਦੀ, ਇਹਨਾਂ ਨੂੰ ਹੱਕ ਹਕੂਕ ਵੀ ਉਹ ਮਿਲਣੇ ਚਾਹੀਦੇ ਆ, ਪਰ ਦੂਸਰਿਆਂ ਨੂੰ ਕਿਉਂ ਬਈ? ਜਿਹੜੇ ਘਰ ਬੈਠੇ ਆ ਚੁੱਪ ਕਰਕੇ ਉਹ ਰਿਜ਼ਰਵੇਸ਼ਨ ਦਾ ਫਾਇਦਾ ਲੈਂਦੇ ਆ, ਉਹਦਾ ਹੱਕ ਖਾਂਦੇ ਆ, ਨੌਕਰੀਆਂ ਤੇ ਬੈਠੇ ਆ, ਨੌਕਰੀਆਂ ਮਾਰ ਰਹੇ ਜਾਂ ਸਰਪੰਚੀਆਂ ਜਾਂ ਪੰਚੀਆਂ ਕੁਛ ਵੀ ਆ, ਉਹ ਲਾਹਾ ਲੈ ਰਹੇ ਆ, ਪਰ ਉਹਨਾਂ ਨੂੰ ਕਦੀ ਸੜਕਾਂ ਤੇ ਨਹੀਂ ਆਏ। ਉਹਨਾਂ ਨੂੰ ਕਦੀ ਪਤਾ ਹੀ ਨਹੀਂ ਕਿ ਡਾਕਟਰ BR Ambedkar ਕੌਣ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੂਨਾ ਪੈਕਟ ਕੀ ਸੀ, ਰਿਜ਼ਰਵੇਸ਼ਨ ਸਾਨੂੰ ਮਿਲੀ ਤਾਂ ਮਿਲੀ ਕਿੱਦਾਂ ਆ, ਅਸੀਂ ਉਸ ਕੈਟਾਗਰੀ ਦੇ ਅੰਦਰ ਆਏ ਤਾਂ ਸਾਨੂੰ ਲਿਆਂਦਾ ਕਿਹਨੇ ਆ। ਨਹੀਂ, ਉਹ ਤਾਂ ਬੰਦੇ ਵਿੱਚ ਰਲਣਾ ਨਹੀਂ ਚਾਹੁੰਦੇ, ਉਹ ਕਦੀ ਸੜਕਾਂ ਤੇ ਨਹੀਂ ਆਉਣਾ ਚਾਹੁੰਦਾ। ਉਹਨਾਂ ਨੂੰ ਮੈਂ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਉਹਨਾਂ ਨੂੰ ਕਿਸੇ ਵੀ ਅੰਦੋਲਨ ਦੇ ਵਿੱਚ ਨਹੀਂ ਦੇਖਿਆ ਜਿਹੜਾ ਦਲਿਤਾਂ ਦਾ ਅੰਦੋਲਨ ਹੋਵੇ, ਜਿਹਦੇ ਵਿੱਚ ਉਹਨਾਂ ਦੇ ਹੱਕ ਹਕੂਕ ਦੇ ਲਈ ਲੜਨਾ ਹੋਵੇ, ਖੜਨਾ ਹੋਵੇ, ਉਹਨਾਂ ਦੇ ਜਿੱਥੇ ਹੱਕਾਂ ਦੀ ਗੱਲ ਹੁੰਦੀ ਹੋਵੇ। ਇਹ ਫਿਰ ਉਹ ਲੋਕਾਂ ਨੂੰ ਕਾਹਦੇ ਵੀ ਉਹ ਰਿਜ਼ਰਵੇਸ਼ਨ ਦੇਣੀ, ਜਿਹੜੇ ਕਦੀ ਸੜਕਾਂ ਤੇ ਨਹੀਂ ਨਿਕਲਦੇ, ਜਿਹੜੇ ਕਦੀ ਸੜਕਾਂ ਤੇ ਆਏ ਨਹੀਂ, ਜਿਨ੍ਹਾਂ ਨੇ ਕਦੀ ਪਿੱਟ ਸਿਆਪਾ ਨਹੀਂ ਕੀਤਾ, ਜਿਨ੍ਹਾਂ ਨੇ ਕਦੀ ਸਰਕਾਰ ਨੂੰ ਜਵਾਬ ਨਹੀਂ ਦਿੱਤਾ, ਜਦੋਂ ਇਹਨਾਂ ਦੀ ਰਿਜ਼ਰਵੇਸ਼ਨ ਇਹਨਾਂ ਦੇ ਹੱਕਾਂ ਤੇ ਉੱਤੇ ਡਾਕਾ ਮਾਰ ਰਹੀਆਂ ਹੁੰਦੀਆਂ ਸਰਕਾਰਾਂ ਵਾਰ-ਵਾਰ ਆਉਣ ਵਾਲੀਆਂ, ਤੇ ਉਹਨਾਂ ਨੂੰ ਕਦੀ ਨਹੀਂ ਮੂੰਹ ਤੋੜ ਜਵਾਬ ਨਹੀਂ ਦਿੱਤਾ, ਕਦੀ ਇਹ ਧਰਨਿਆਂ ਦੇ ਵਿੱਚ ਨਹੀਂ ਪਹੁੰਚੇ। ਜਦ ਕਿ ਬੰਦਾ ਜਦੋਂ ਇਹਨਾਂ ਨੂੰ ਕੋਈ ਵੱਖਰਾ ਕਹਿੰਦੇ ਹੱਕ, ਆਪਣੇ ਹੱਕ ਦੇ ਲਈ ਵੱਖਰਾ ਸੱਦ ਪੱਤਰ ਨਹੀਂ ਦਿੱਤਾ ਜਾਂਦਾ, ਪਰ ਇਹ ਲੋਕ ਕੀ ਕਰਦੇ ਆ? ਇਹ ਤਾਂ ਅਖਬਾਰਾਂ 'ਚ ਪੜ੍ਹ ਕੇ ਨਹੀਂ ਆਉਂਦੇ, ਇਹ ਕਦੀ ਫੋਨ ਕਾਲ ਤੇ ਨਹੀਂ ਸੁਣਦੇ। ਵੱਡੀਆਂ ਵੱਡੀਆਂ ਅਖਬਾਰਾਂ ਦੇ ਵਿੱਚ ਵੀ ਆਇਆ ਕਿ ਰਿਜ਼ਰਵੇਸ਼ਨ ਦੇ ਕਰਕੇ ਇਹ ਜਿਹੜਾ ਸਾਰਾ ਕੁਛ ਹੋ ਰਿਹਾ ਕਿ ਪੰਜਾਬ ਬੰਦ ਦੀ ਕਾਲ ਆ। ਠੀਕ ਆ, ਕਈ ਸੱਜਣ ਨਹੀਂ ਆਏ, ਉਹ ਗੱਲ ਮੈਟਰ ਆ, ਕਿਉਂਕਿ ਇੱਕ ਸਮਾਜ ਇੱਕ ਸਮਾਜ ਨੂੰ ਦੋ ਪਾੜਿਆਂ ਦੇ ਵਿੱਚ ਜੋ ਆਰਐਸਐਸ ਕਰਨਾ ਚਾਹੁੰਦੀ ਸੀ, ਉਹਨੇ ਇਹਨਾਂ ਨੂੰ ਕੀਤਾ ਆਪਸ ਵਿੱਚ ਹੀ ਲੜਾਉਣ ਨੂੰ। ਜਦ ਕਿ ਬਹੁਤ ਥਾਈਂ ਤੇ ਮੈਂ ਦੇਖਿਆ ਦੋਨੇ ਹੀ ਜਿਹੜੇ ਆ ਵਾਲਮੀਕ ਭਾਈਚਾਰਾ ਤੇ ਰਵਿਦਾਸੀਆ ਭਾਈਚਾਰਾ ਇਕੱਠਾ ਅੰਦੋਲਨ ਕਰ ਰਿਹਾ ਸੀ ਕਿ ਜਿਵੇਂ ਪਹਿਲਾਂ ਰਿਜ਼ਰਵੇਸ਼ਨ ਮਿਲਦੀ ਆ ਮਿਲੇ, ਪਰ ਮੈਂ ਉੱਤੇ ਕਿੰਤੂ ਪਰੰਤੂ ਕਰਦਾ ਕਿ ਨਹੀਂ ਮਿਲਣੀ ਚਾਹੀਦੀ ਇੱਦਾਂ। ਇਹ ਮੇਰਾ ਮੰਨਣਾ। ਇਹ ਕਦੀ ਲੋਕ ਜਿਹੜੇ ਘਰੀਂ ਬੈਠੇ ਆ, ਜਿਨ੍ਹਾਂ ਨੇ ਕਦੀ ਆਪਣੀਆਂ ਰਜਾਈਆਂ ਚੋਂ ਨਹੀਂ ਨਿਕਲੇ, ਜਿਹੜੇ ਕਦੀ ਏਸੀ ਦੇ ਵਿੱਚੋਂ ਬਾਹਰ ਨਹੀਂ ਨਿਕਲੇ, ਜਿਹੜੇ ਕਦੀ ਕੂਲਰ ਮੂਹਰੇ ਨਹੀਂ ਉੱਠੇ, ਕਦੀ ਸੜਕਾਂ 'ਤੇ ਨਹੀਂ, ਜਿਨ੍ਹਾਂ ਨੇ ਇੱਕ ਗੁਹਾਰ ਤੱਕ ਨਹੀਂ ਲਾਈ, ਜਿਨ੍ਹਾਂ ਨੇ ਕਦੀ ਪ੍ਰੋਟੈਸਟ ਨਹੀਂ ਕੀਤਾ, ਜਿਨ੍ਹਾਂ ਨੇ ਕਦੀ ਝੰਡਾ ਫੜ ਕੇ ਨਹੀਂ ਦੇਖਿਆ, ਜਿਨ੍ਹਾਂ ਨੇ ਗਰਮੀਆਂ ਦੇ ਵਿੱਚ ਜਾਂ ਸੜਕਾਂ 'ਤੇ, ਤਪਦੀਆਂ ਸੜਕਾਂ 'ਤੇ ਨਹੀਂ ਬੈਠੇ, ਜਿਨ੍ਹਾਂ ਨੇ ਇਹਨੂੰ ਉੱਪਰੋਂ ਧੁੱਪਾਂ ਨਹੀਂ ਝੱਲੀਆਂ, ਉਹਨਾਂ ਨੂੰ ਕਾਹਦੀ ਰਿਜ਼ਰਵੇਸ਼ਨ? ਇਹ ਇੱਕ ਸਰਵਾ ਕਰਨਾ ਚਾਹੀਦਾ, ਪਿਛਲੇ ਤੋਂ ਲੈ ਕੇ ਹੁਣ ਤੱਕ ਦੇ ਪ੍ਰੋਟੈਸਟ ਦੇਖਣੇ ਚਾਹੀਦੇ ਵੀ ਕਿਹੜੇ ਲੋਕ ਕਰਦੇ ਆ। ਜਿਹੜੇ ਲੋਕ ਕਰਦੇ ਆ ਉਹਨਾਂ ਨੂੰ ਰਿਜ਼ਰਵੇਸ਼ਨ ਦੇ ਦੇਣੀ ਚਾਹੀਦੀ ਆ। ਬਾਕੀ ਜਿਹੜੇ ਲੋਕ ਆ ਜਿਹੜੇ ਕਦੀ ਸੜਕਾਂ 'ਤੇ ਆਏ ਨਹੀਂ, ਨਿੱਤਰੇ ਨਹੀਂ, ਕਦੀ ਨਿਕਲੇ ਨਹੀਂ, ਉਹਨਾਂ ਨੂੰ ਰਿਜ਼ਰਵੇਸ਼ਨ ਕਾਹਦੀ ਬਈ? ਇਹ ਲਾਭ ਲੈ ਰਹੇ ਆ, ਘਰਾਂ 'ਚ ਬੈਠੇ ਆ, ਇਹਨਾਂ ਨੂੰ ਜਾਣੀ ਕਿ ਕਹਿੰਦਾ ਮੈਂ ਕਹੂੰਗਾ ਵੀ ਹਰਾਮ ਦਾ ਖਾਂਦੇ ਆ। ਇਹ ਸ਼ਬਦ ਬਹੁਤ ਵੱਡਾ ਮੈਂ ਕਹਿਣ ਲੱਗਾ, ਹਰਾਮ ਦਾ ਖਾਂਦੇ। ਹਰਾਮ ਦਾ ਉਹ ਹੁੰਦੇ ਜਿਹੜੀ ਕਦਰ ਨਾ ਜਾਣਨ, ਉਹ ਸਾਰੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਹ ਸਾਨੂੰ ਮਿਲੀ ਕਿੱਦਾਂ। ਬਹੁਤ ਸਾਰੀਆਂ ਕੈਟਾਗਰੀਆਂ ਇੱਦਾਂ ਪੰਜਾਬ ਦੇ ਅੰਦਰ, ਇੱਦਾਂ ਦੀਆਂ ਕੈਟਾਗਰੀਆਂ ਜਿਹੜੀਆਂ ਰਿਜ਼ਰਵੇਸ਼ਨ ਲੈ ਰਹੀਆਂ ਪਰ ਕਦੀ ਸੜਕਾਂ 'ਤੇ ਨਹੀਂ ਆਈਆਂ। ਫਿਰ ਉਹਨਾਂ ਨੂੰ ਆਪ ਮੂਹਰੇ ਹੋ ਕੇ ਕਹਿਣਾ ਚਾਹੀਦਾ, ਨਾ ਤਾਂ ਅਸੀਂ ਬਈ ਇਹਦੇ ਲਈ ਜੰਗ ਲੜਦੇ ਹਾਂ, ਨਾ ਸਾਨੂੰ ਇਹ ਚਾਹੀਦੀ ਹੈ, ਸਾਡੀ ਕੱਟ ਦੇਣੀ ਚਾਹੀਦੀ ਹੈ। ਉਹ ਦੋਨੇ ਪਾਸੇ ਕਸੈਲੇ ਜਿਹੇ ਹੋ ਕੇ ਕਿਵੇਂ ਯਾਰ ਇਹ ਕੋਈ ਚੀਜ਼ਾਂ ਲਈ ਜਾਂਦੇ ਆ ਨਾ, ਉਹ ਆਉਣਾ ਵੀ ਨਹੀਂ ਚਾਹੁੰਦੇ, ਉਹ ਕਹਿੰਦੇ ਸਾਡੀ ਹਿੱਸੇ ਦੀ ਲੜਾਈ ਵੀ ਕੋਈ ਹੋਰ ਲੜੇ। ਇੱਦਾਂ ਕਿਉਂ ਬਈ? ਇਸ ਕਰਕੇ ਮੈਂ ਕਹਿੰਦਾ ਮੁੜ ਵਿਚਾਰ ਕਰਨੀ ਚਾਹੀਦੀ ਆ। ਤੇ ਜਿਹੜੀ ਇਹ ਚਾਲ ਖੇਲੀ, ਇਹ ਤਾਂ ਸਰਕਾਰਾਂ ਦੀਆਂ ਚਾਲਾਂ ਸੀ ਇੱਕ ਭਾਈਚਾਰੇ ਨੂੰ ਆਪਸ ਵਿੱਚ ਪਾੜਨ ਦੀਆਂ। ਨੰਬਰ 2 ਤੇ ਇਸ ਗੱਲ 'ਤੇ ਗੌਰ ਕਰਿਓ ਵੀਰੋ ਬਈ, ਜਿਹੜੇ ਲੋਕ ਇਹਦਾ ਰਿਜ਼ਰਵੇਸ਼ਨ ਦਾ ਖਾਂਦੇ ਰਹੇ, ਹੱਕ ਖਾਂਦੇ ਆ, ਹੁਣ ਤੱਕ ਖਾਂਦੇ ਆ, ਜਿਨ੍ਹਾਂ ਨੂੰ ਪਤਾ ਨਹੀਂ ਕੌਂਸਟੀਟਿਊਸ਼ਨ ਵਿੱਚ ਲਿਖਿਆ ਕੀ ਹੈ, ਸਾਨੂੰ ਹੱਕ ਹਕੂਕ ਕਿਹਨੇ ਲੈ ਕੇ ਦਿੱਤੇ, ਇਹ ਜਿਹੜੇ ਕੀਤੀ ਗਵਾ ਬੰਦੇ ਆ, ਇਹਨਾਂ ਦੀ ਰਿਜ਼ਰਵੇਸ਼ਨ ਮੁੱਢ ਤੋਂ ਕੱਟ ਦੇਣੀ ਚਾਹੀਦੀ। ਜਿਹਨੇ ਕਦੀ ਵੀ ਧਰਨਿਆਂ ਵਿੱਚ ਨਹੀਂ ਪਹੁੰਚੇ, ਜਿਹੜੇ ਕਦੀ ਸੜਕਾਂ 'ਤੇ ਨਹੀਂ ਨਿੱਤਰੇ, ਜਿਨ੍ਹਾਂ ਨੇ ਕਦੀ ਆਵਾਜ਼ ਨਹੀਂ ਬੁਲੰਦ ਕੀਤੀ, ਜਿਹਨੇ ਕਦੀ ਹਾਅ ਦਾ ਨਾਅਰਾ ਨਹੀਂ ਮਾਰਿਆ, ਜਿਹੜੇ ਕਦੀ ਨਾਲ ਖੜ੍ਹੇ ਵੀ ਨਹੀਂ, ਜਿਨ੍ਹਾਂ ਨੇ ਦੋ ਅੱਜ ਤੱਕ ਅੱਖਰ ਨਹੀਂ ਲਿਖੇ ਤੇ ਦੋ ਅੱਖਰ ਕਦੀ ਬੋਲੇ ਨਹੀਂ, ਇਹਨਾਂ ਲੋਕਾਂ ਦੀ ਬਿਲਕੁਲ ਖਾਰਜ ਕਰ ਦੇਣੀ ਚਾਹੀਦੀ, ਕੱਟ ਦੇਣੀ ਚਾਹੀਦੀ ਹੈ। ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਵਿਚਾਰ ਜ਼ਰੂਰ ਦਿਓ। ਇਹ ਜਿਹੜੇ ਘਰੀਂ ਬੈਠੇ ਆ, ਕਹਿਣ ਦਾ ਮਤਲਬ ਜਿਹੜੀਆਂ ਇਹਦੇ ਵਿੱਚੋਂ ਸਿਰਫ ਦੋ ਕਾਸਟਾਂ ਮੈਂ ਕਹਿਣ ਲੱਗਾ, ਜੋ ਮੈਂ ਦੇਖੀਆਂ, ਦੋ ਕਾਸਟਾਂ ਹੀ ਲੜਾਈ ਲੜਦੀਆਂ, ਇੱਕ ਵਾਲਮੀਕ ਭਾਈਚਾਰਾ, ਇੱਕ ਰਵਿਦਾਸੀਆ ਭਾਈਚਾਰਾ ਆਪਣੇ ਹੱਕ ਹਕੂਕਾਂ ਲਈ ਸੜਕਾਂ 'ਤੇ ਆਉਂਦਾ। ਹੋਰ ਕੋਈ ਵੀ ਜਿਹੜੇ ਬਾਕੀ ਆ ਜਿਹੜੇ, ਉਹਨਾਂ ਨੂੰ ਮੈਂ ਕਦੇ ਵੀ ਨਹੀਂ ਦੇਖਿਆ ਕਿ ਉਹ ਸੜਕਾਂ 'ਤੇ ਰਿਜ਼ਰਵੇਸ਼ਨ ਲਈ ਉਤਰੇ ਹੋਣ ਜਾਂ ਉਹਨੇ ਕੋਈ ਪ੍ਰੋਟੈਸਟ ਕੀਤਾ ਹੋਵੇ, ਛੋਟੇ ਤੋਂ ਲੈ ਕੇ ਵੱਡੇ ਤੱਕ, ਜਾਂ ਉਹਨਾਂ ਦੇ ਕਦੀ ਹਾਅ ਦਾ ਹੁੰਗਾਰਾ ਮਾਰਿਆ ਹੋਵੇ। ਧੰਨਵਾਦ।